ਸਰਾਲੇ ਤੇ ਨਹਿਰ ਟੁੱਟ ਗਈ ਬਾਈ, ਦੇਖੋ ਕਿੱਡਾ ਪਾੜ ਪੈ ਗਿਆ ਨਹਿਰ ਵਿੱਚ। ਦੇਖੋ ਬਾਈ, ਕਈ ਜਗ੍ਹਾ ਤੇ ਪਾੜ ਪੈ ਗਿਆ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ, ਤਾਂ ਕਿ ਅੱਗੇ ਉਹ ਹੈ। ਇਹ ਦੇਖ ਫੁੱਲ, ਇਹ ਦੇਖ, ਇਹ ਬਾਈ ਵੀ ਟੁੱਟਿਆ ਨੱਕਾ ਇਸੀ ਟਾਈਮ। ਸਰਾਲੇ ਦੇ ਕਈ ਨੱਕੇ ਟੁੱਟ ਗਏ ਬਾਈ। ਇਹ ਕਿੱਡਾ ਬੜਾ ਨੱਕਾ ਹੋ ਰਿਹਾ। ਉਹ ਜਹਾਂ ਉਹ ਅੱਗੇ ਵੀ ਚੱਲਣ ਲੱਗ ਰਿਹਾ ਪਾਣੀ ਦੇਖ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ। ਇਹ ਦੇਖੋ, ਪਾੜ ਦੇਖੋ ਕਿੱਡਾ ਬਾਈ। ਸਰਾਲਾ, ਜ਼ਿਲ੍ਹਾ ਪਟਿਆਲਾ ਬਾਈ, ਫੁੱਲ ਨੱਕਾ ਟੁੱਟ ਗਿਆ ਇਹ। ਇੱਧਰ ਵੀ ਚੱਲ ਗਏ ਬਾਈ। ਸਾਰੇ ਪਾਸੇ ਪਾਣੀ ਪਾਣੀ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ। ਉਹਦੇ ਸਰਾਲਾ ਨੱਕਾ ਟੁੱਟ ਗਿਆ ਬਾਈ ਨਹਿਰ ਮਾ, ਬਹੁਤ ਤਗੜਾ ਪਾੜ ਪੈ ਗਿਆ ਬਾਈ। ਇਹ ਉਹਦੇ ਦਰਖਤ ਕਿਸ ਤਰ੍ਹਾਂ ਜਾ ਰਹੇ ਬਾਈ। ਵੱਧ ਤੇ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਬਾਈ। ਸਰਾਲਾ ਨਹਿਰ ਮਾ ਨੱਕਾ ਟੁੱਟ ਗਿਆ ਉਹ। ਬਾਈ, ਉਹ ਨਹਿਰ ਕੇ ਵਿੱਚ ਨੱਕਾ ਦੇਖੋ ਕਿੱਡਾ ਪਾੜ ਪੈ ਗਿਆ ਬਾਈ, ਕਈ ਕਈ ਜਗ੍ਹਾ ਪਾੜ ਪੈ ਰਹੇ ਬਾਈ। ਉਹ ਉਹਦੇ ਅੱਗੇ ਅੱਗੇ ਪਾੜ ਪੈਣ ਲੱਗ ਰਿਹਾ, ਦੇਖ, ਉਹ ਦੇਖੋ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ। ਇਹ ਉਹਦੇ ਇਸ ਤਰ੍ਹਾਂ ਗਿਰ ਰਹੇ ਬਾਈ ਦਰਖਤ। ਇਹ ਉਹਦੇ,
ਸਾਰੇ ਗਿਰਾਏ ਨਾ।
ਇਹ ਉਹਦੇ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ ਉਹਦੇ। ਵੱਧ ਤੇ ਵੱਧ ਸ਼ੇਅਰ ਕਰੋ ਬਾਈ। ਇਹ ਦੇਖੋ ਕਿੱਡਾ ਪਾੜ ਹੈ ਬਾਈ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ ਬਾਈ।
ਇਹ ਸਰਾਲੇ ਦੇ ਬਾਈ ਸਾਰਾ ਪਾਣੀ ਨਹਿਰ ਮਾ ਗਿਰ ਰਿਹਾ ਬਾਈ, ਪੂਰਾ ਪਾੜ ਪੈ ਗਿਆ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ। ਇਹ ਦੇਖੋ ਦਰਖਤ ਕਿਤਨਾ ਹੈ। ਇਹ ਦੇਖੋ ਬਾਈ।
ਇਹ ਆ ਗਈ, ਆ ਗਈ। ਇਹ ਪਤਾ ਹੀ
ਵੱਧ ਤੇ ਵੱਧ ਸ਼ੇਅਰ ਕਰਿਓ ਬਾਈ। ਇਹ ਦੇ, ਵੱਧ ਤੇ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਬਾਈ। ਦੇਖੋ ਦਰਖਤ ਕਿਤਨਾ ਆ ਰਹੇ। ਲੈ ਬਈ, ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ ਬਾਈ। ਲਓ ਜੀ, thank you so much, ਧੰਨਵਾਦ। ਬਾਈ ਦੇਖੋ ਕਿੰਨਾ ਪਾਣੀ, ਫੁੱਲ ਪਾਣੀ ਪਾਣੀ ਗਿਰ ਰਿਹਾ। ਚੱਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ। Thank you so much. ਵੱਧ ਤੇ ਵੱਧ ਵੀਡੀਓ ਸ਼ੇਅਰ ਕਰਿਓ ਬਾਈ।